ਉਹਨੇ ਕਿਹਾ ਵੀ ਇਹ ਸਮਾਨ ਮੈਨੂੰ ਦੇ ਦੇ ਤੇ ਬੱਚੇ ਨੇ ਕਿਹਾ ਵੀ ਇਹ ਸਮਾਨ 150 ਦਾ ਹੈ। ਉਹਨੇ ਕਿਹਾ, ਭਾਜੀ, ਇਹ ਤਾਂ ਮੈਂ 100 ਰੁਪਏ ਦਾ ਲੈ ਕੇ ਜਾਣਾ। ਉਹਨੇ ਕਿਹਾ, ਭਾਜੀ, ਤੁਸੀਂ ਇਹ ਸਮਾਨ ਤੁਸੀਂ ਭਾਜੀ ਕੋਲੋਂ ਹੀ ਲੈ ਜਿਓ, ਮੈਨੂੰ ਭਾਜੀ ਨੇ ਕਿਹਾ ਵੀ ਇਹ 150 ਦਾ ਸਮਾਨ ਹੈ। ਉਹਨੇ ਜਦ ਹੀ ਉਹਨੇ ਕੁਝ ਨਹੀਂ ਸੋਚਿਆ, ਉਹਨੇ ਖਿੱਚ ਕੇ ਚਪੇੜ ਮਾਰੀ ਹੈ। ਉਸ ਤੋਂ ਬਾਅਦ ਉਹਨੇ ਮੁੰਡਿਆਂ ਨੂੰ ਫੋਨ ਕੀਤਾ, ਆਪਣੇ ਯਾਰਾਂ ਦੋਸਤਾਂ ਨੂੰ, 10-15 ਮੁੰਡੇ ਲਿਆਂਦੇ ਨੇ। ਅੰਦਰੋਂ ਮੁੰਡੇ ਨੂੰ ਪੱਗ ਤੋਂ ਖਿੱਚ ਕੇ ਬਾਹਰ ਰੋਡ ਤੇ ਲਿਆਂਦਾ ਏ। ਫਿਰ 10-15 ਮੁੰਡਿਆਂ ਨੇ ਜਿੱਦਾਂ ਵੀ ਮਾਰ ਕੁੱਟ ਹੋਈ ਏ, ਉਹਨਾਂ ਨੇ ਕੀਤੀ ਏ। ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਸੀਂ ਕੀ ਕਰ ਲਓਗੇ, ਅਸੀਂ ਪੁਲਿਸ ਨੂੰ ਜੇਬਾਂ 'ਚ ਪਾ ਕੇ ਫਿਰਦੇ ਆਂ। ਫਿਰ ਮੁੰਡੇ ਨੂੰ ਕੱਲ ਦਾਤ ਵਿਖਾਇਆ ਕਿ ਜਿਹਦੇ ਨਾਲ ਉਹ ਚਿਕਨ ਵੱਢਦੇ ਨੇ ਨਾ, ਉਹੀ ਉਹਨਾਂ ਨੇ ਮੁੰਡੇ ਨੇ ਦਾਤ ਵਿਖਾਇਆ, ਆਕਾਸ਼ ਨੇ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਇਸ ਵਕਤ ਮੈਂ ludhiana ਦੇ ਕੈਲਾਸ਼ ਨਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਗੁਰਸਿੱਖ ਨੌਜਵਾਨ ਜਦੋਂ ਦੁਕਾਨ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਤਾਂ ਇੱਕ ਨੌਜਵਾਨ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ ਔਰ ਦਸਤਾਰਾਂ ਦੀ ਬੇਅਦਬੀ ਵੀ ਕੀਤੀ ਗਈ ਹੈ, ਜਿਸ ਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਸੋ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦੇਣਾ ਉਸ ਜਗ੍ਹਾ ਦੀਆਂ। ਇਹ ਉਹ ਦੁਕਾਨ ਹੈ ਜਿੱਥੇ ਉਸ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ, ਜਿਹਦੇ ਵਿੱਚ ਦੋ ਨੌਜਵਾਨ ਸੀਗੇ, ਉਸ ਨੌਜਵਾਨ ਦੀ ਕੁੱਟਮਾਰ ਕਰ ਰਹੇ ਨੇ ਤਾਂ ਉਸ ਤੋਂ ਬਾਅਦ ਦਸਤਾਰ ਦੀ ਬੇਅਦਬੀ ਕੀਤੀ ਗਈ, ਉਸ ਘਸੀੜ ਕੇ ਉਹਨੂੰ ਬਾਹਰ ਲਿਆਂਦਾ ਗਿਆ।
ਖਿੱਚ ਕੇ ਪਾ ਗਿਆ।
ਫੈਮਿਲੀ ਮੈਂਬਰ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕੀ ਹੈ ਪੂਰਾ ਮਾਮਲਾ? ਤੁਹਾਡੇ ਬੇਟੇ ਦੀ ਕੁੱਟਮਾਰ ਕੀਤੀ ਗਈ, ਕਾਰਨ ਕੀ ਹੈ?
ਸਰ, ਸਾਡੇ ਬੱਚੇ ਦੀ ਇਹ ਵੀ ਉਹ ਆਂਡੇ ਵਾਲੀ ਸ਼ੋਪ ਤੇ ਕੰਮ ਕਰਦਾ ਹੈ ਤੇ ਆਪ ਭਾਜੀ ਮਾਲਕ ਹੈ ਨਹੀਂ ਸੀ।
ਅੱਛਾ
ਉਹਨੇ ਕਿਹਾ ਵੀ ਇਹ ਸਮਾਨ ਮੈਨੂੰ ਦੇ ਦੇ ਤੇ ਬੱਚੇ ਨੇ ਕਿਹਾ ਵੀ ਇਹ ਸਮਾਨ 150 ਦਾ ਹੈ।
ਜੀ।
ਉਹਨੇ ਕਿਹਾ, ਭਾਜੀ, ਇਹ ਤਾਂ ਮੈਂ 100 ਰੁਪਏ ਦਾ ਲੈ ਕੇ ਜਾਣਾ। ਉਹਨੇ ਕਿਹਾ, ਭਾਜੀ, ਤੁਸੀਂ ਇਹ ਸਮਾਨ ਤੁਸੀਂ ਭਾਜੀ ਕੋਲੋਂ ਹੀ ਲੈ ਜਿਓ, ਮੈਨੂੰ ਭਾਜੀ ਨੇ ਕਿਹਾ ਵੀ ਇਹ 150 ਦਾ ਸਮਾਨ ਹੈ। ਉਹਨੇ ਜਦ ਹੀ ਉਹਨੇ ਕੁਝ ਨਹੀਂ ਸੋਚਿਆ, ਉਹਨੇ ਖਿੱਚ ਕੇ ਚਪੇੜ ਮਾਰੀ ਹੈ। ਵੀਡੀਓ ਬਣੀ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ। ਪਹਿਲਾਂ ਉਹਨੇ ਚਪੇੜ ਮਾਰੀ, ਦੋਨੇ ਜਣੇ ਇੱਕ ਦੂਜੇ ਦੇ ਨਾਲ ਹੱਥਾ ਪਾਈ ਹੋ ਗਏ ਨੇ। ਫਿਰ ਮਾਰਕੀਟ ਵਾਲੇ ਇੱਕ ਦੋ ਬੰਦਿਆਂ ਨੇ ਛੁਡਾ ਦਿੱਤਾ ਵੀ ਦੁਕਾਨ ਦੇ ਵਿੱਚ ਲੜਾਈ ਝਗੜਾ ਹੋ ਰਿਹਾ। ਫਿਰ ਉਸ ਤੋਂ ਬਾਅਦ ਕੀ ਕੀਤਾ ਉਸ ਮੁੰਡੇ ਨੇ, ਮੁੰਡੇ ਦਾ ਨਾਮ ਆਕਾਸ਼ ਹੈ, ਉਹਦਾ ਕੈਲਾਸ਼ ਨਗਰ ਰੋਡ ਸਰਕਾਰੀ ਸਕੂਲ ਦੇ ਕੋਲ ਹਾਤਾ ਚੱਲਦਾ। ਉਸ ਤੋਂ ਬਾਅਦ ਉਹਨੇ ਮੁੰਡਿਆਂ ਨੂੰ ਫੋਨ ਕੀਤਾ, ਆਪਣੇ ਯਾਰਾਂ ਦੋਸਤਾਂ ਨੂੰ, 10-15 ਮੁੰਡੇ ਲਿਆਂਦੇ ਨੇ। ਅੰਦਰੋਂ ਮੁੰਡੇ ਨੂੰ ਪੱਗ ਤੋਂ ਖਿੱਚ ਕੇ ਬਾਹਰ ਰੋਡ ਤੇ ਲਿਆਂਦਾ ਏ। ਫਿਰ 10-15 ਮੁੰਡਿਆਂ ਨੇ ਜਿੱਦਾਂ ਵੀ ਮਾਰ ਕੁੱਟ ਹੋਈ ਏ, ਉਹਨਾਂ ਨੇ ਕੀਤੀ ਏ। ਉਹਨਾਂ ਨੇ ਹਥਿਆਰ ਲੈ ਕੇ ਆਂਦੇ, ਮੁੰਡੇ ਦੀ ਸੰਘੀ ਨਹੁੰ ਦਿੱਤਾ, ਉਹਨਾਂ ਨੇ ਜਾਨੋਂ ਮਾਰਨ ਦੀ ਮੇਰੇ ਬੱਚੇ ਨੂੰ ਕੋਸ਼ਿਸ਼ ਕੀਤੀ। ਸਾਡਾ ਬੱਚਾ ਸਹਾਰਾ ਸਾਡਾ, ਇਹਨਾਂ ਨੇ ਤੋੜ ਦੇਣਾ ਸੀ। ਮੇਰਾ ਆਦਮੀ ਰਿਕਸ਼ਾ ਚਲਾਉਂਦਾ, ਬਾਅਦ ਚ ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਸੀਂ ਕੀ ਕਰ ਲਓਗੇ, ਅਸੀਂ ਪੁਲਿਸ ਨੂੰ ਜੇਬਾਂ 'ਚ ਪਾ ਕੇ ਫਿਰਦੇ ਹਾਂ, ਪੁਲਿਸ ਸਾਡੀਆਂ ਜੇਬਾਂ 'ਚ, ਜਾਓ ਤੁਹਾਡੇ ਕੋਲੋਂ ਜੋ ਹੁੰਦਾ ਕਰ ਲਓ। ਅਸੀਂ ਤੇ ਹੁਣ ਮੁੰਡੇ ਨੂੰ ਛੱਡਣਾ ਨਹੀਂ ਹੈਗਾ, ਟੁਕੜੇ ਟੁਕੜੇ ਕਰਕੇ ਇਹਦੇ ਰੋਡ ਤੇ ਖਿਲਾਰ ਦੇਣੇ ਨੇ। ਫੇਰ ਕੱਲ ਮੁੰਡਾ ਆ ਗਿਆ, ਉਹ ਕਹਿੰਦਾ ਕੋਈ ਗੱਲ ਨਹੀਂ, ਮਾੜੀ ਮੋਟੀ ਹੋ ਗਈ ਹੈ, ਆਪੇ ਨਿਬੜ ਜਾਏਗਾ। ਫੇਰ ਮੁੰਡੇ ਨੂੰ ਕੱਲ ਦਾਤ ਵਿਖਾਇਆ ਕਿ ਜਿਹਦੇ ਨਾਲ ਉਹ ਚਿਕਨ ਵੱਢਦੇ ਨੇ ਨਾ, ਉਹੀ ਉਹਨਾਂ ਨੇ ਮੁੰਡੇ ਨੇ ਦਾਤ ਵਿਖਾਇਆ, ਆਕਾਸ਼ ਨੇ ਦਾਤ ਵਿਖਾ ਕੇ ਜਾਂਦਾ ਮੁੰਡਾ ਸਾਡਾ ਘਰ ਉਸੇ ਉਹਦੀ ਠੇਕੇ ਦੇ ਅੱਗੋਂ ਹੀ ਜਾਂਦੇ ਨੇ। ਉੱਥੇ ਉਹਨੂੰ ਦਾਤ ਵਿਖਾਇਆ ਕਿ ਤੈਨੂੰ ਅਸੀਂ ਜਾਨੋਂ ਮਾਰ ਦਾਂਗੇ। ਜੇ
ਅੱਛਾ, ਜਿਹੜੀ ਤੁਹਾਡੇ ਮੁੰਡੇ ਦੀ ਕੁੱਟਮਾਰ ਕੀਤੀ ਗਈ ਹੈ, ਇਹ ਕਦੋਂ ਦੀ ਕੁੱਟਮਾਰ ਕੀਤੀ ਗਈ?
ਇਹ ਦੁਬਾਰਾ ਇੱਥੇ ਨਹੀਂ ਆਏ ਜੀ, ਉਹਨੂੰ ਰੋਡ ਦੇ ਉੱਤੇ ਘੇਰ ਕੇ ਇਹਨਾਂ ਨੇ ਧਮਕੀ ਦਿੱਤੀ ਹੈ।
ਤੁਸੀਂ ਕਿਹਾ ਦੁਬਾਰਾ ਵੀ ਆਏ ਨੇ ਉਹ? ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ? ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਨੂੰ ਅਸੀਂ ਗਏ ਆ, ਸਰਦਾਰ ਜੀ ਗਏ ਆ, ਜਿਹੜੀ ਸ਼ੋਪ ਤੇ ਬੱਚਾ ਕੰਮ ਕਰਦਾ ਉਹ ਗਿਆ ਏ। ਮੈਂ ਤੇ ਆਪਣੇ ਕੰਮ ਤੇ ਸੀ ਜੀ ਜਿਸ ਟਾਈਮ ਉਹਦੀ ਲੜਾਈ ਹੋਈ ਏ। ਪਹਿਲਾਂ ਸਿਵਲ 'ਚ ਗਏ ਨੇ, ਸਿਵਲ ਤੋਂ ਪਰਚਾ ਕਰਾ ਕੇ ਫਿਰ ਇਹਨਾਂ ਨੇ ਬਸਤੀ ਜੋਧੇਵਾਲ ਥਾਣਾ ਲੱਗਦਾ ਸਾਨੂੰ, ਉੱਥੇ ਇਹਨਾਂ ਨੇ ਰਿਪੋਰਟ ਦਰਜ ਕਰਾਈ ਏ। ਕੱਲ ਕੋਈ ਵੀ ਮੌਕਾ ਵੇਖਣ ਨਹੀਂ ਆਇਆ। ਅਸੀਂ ਘੱਟੋ ਘੱਟ 24 ਘੰਟੇ ਇੰਤਜ਼ਾਰ ਕੀਤਾ। ਪਰਸੋਂ ਸ਼ਾਮੀ 6-7 ਵਜੇ ਦੀ ਰਿਪੋਰਟ ਲਿਖਾਈ। ਅਸੀਂ ਸਾਰਾ ਦਿਨ ਵੇਖਦੇ ਰਹੇ ਹਾਂ ਪੁਲਿਸ ਆਏਗੀ, ਕਿਹੜੀ ਜਗ੍ਹਾ ਤੇ ਲੜਾਈ ਹੋਈ ਏ, ਕਿਹੜੀ ਜਗ੍ਹਾ ਤੇ ਇਹਨੂੰ ਬੱਚੇ ਨੂੰ ਮਾਰ ਕੁੱਟ ਕੀਤੀ ਗਈ ਏ, ਕਿਹੜੀ ਜਗ੍ਹਾ ਤੇ ਉਹਦੇ ਵਾਲ ਪੱਟੇ ਨੇ, ਉਹਦੀ ਦਸਤਾਰ ਲਾਹੀ ਏ, ਉਹਦੀ ਸੰਘੀ ਨਹੁੰ ਦਿੱਤਾ ਬੱਚੇ ਦੀ। 10-15 ਜਣੇ ਨੇ ਕੈਲਾਸ਼ ਨਗਰ ਰੋਡ ਤੇ, ਕੱਲਾ ਬੰਦਾ ਕੀ ਕਰੇਗਾ ਉੱਥੇ? ਇੱਕੋ ਨਿਆਣਾ ਏ, 18-19 ਸਾਲ ਦਾ ਨਿਆਣਾ ਹੈ। ਜਿਹੜੇ ਮਾਰ ਕੁੱਟ ਕਰਦੇ ਪਏ ਨੇ ਉਹਨਾਂ ਦੀ ਕਿਸੇ ਦੀ 30 ਸਾਲ ਉਮਰ ਏ, ਕਿਸੇ ਦੀ 25 ਸਾਲ ਏ, ਕਿਸੇ ਦੀ 20 ਸਾਲ ਏ। 10-15 ਜਣੇ ਆ ਕੇ ਮੁੰਡੇ ਨੂੰ ਕੱਲੇ ਨੂੰ ਮਾਰ ਕੁੱਟ ਕਰਦੇ ਪਏ ਨੇ। ਵੀਡੀਓ ਤੁਸੀਂ ਵੇਖ ਸਕਦੇ ਹੋ ਜੀ।
ਅੱਛਾ, ਬੇਟਾ ਤੁਹਾਡਾ ਇਸ ਦੁਕਾਨ ਦੇ ਵਿੱਚ ਕੰਮ ਕਰਦਾ ਹੈ ਤੇ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਉਹਨਾਂ ਨਾਲ?
ਹਾਂਜੀ, ਕੰਮ
ਨਹੀਂ ਜੀ ਨਹੀਂ,
ਕਿਉਂਕਿ ਵੀਡੀਓ ਦੇ ਵਿੱਚ ਦੇਖ ਰਿਹਾ ਪਹਿਲਾਂ ਆ ਕੇ ਕੋਈ ਗੱਲਬਾਤ ਕਰਦੇ ਨੇ, ਉਸ ਤੋਂ ਬਾਅਦ।
ਕੋਈ ਰੰਜਿਸ਼ ਨਹੀਂ ਸਾਡੇ ਨਾਲ ਜੀ ਕਿਸੇ ਦੀ ਵੀ ਅੱਜ ਤੱਕ।
ਗੱਲਬਾਤ ਕੁਛ ਨਹੀਂ ਕੀਤੀ ਉਹਨੇ, ਉਹੀ ਪੁੱਛਿਆ ਵੀ ਇਹ ਸਮਾਨ 100 ਰੁਪਏ ਦਾ ਹੈ।
ਸਾਨੂੰ 20-25 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਸਾਡੀ ਕਿਸੇ ਨਾਲ ਅੱਜ ਤੱਕ ਕੋਈ
ਹਾਂ,
ਪੂਰੀ ਮਾਰਕੀਟ
ਰੰਜਿਸ਼ ਨਹੀਂ ਕਿਸੇ ਨਾਲ ਵੀ।
ਕੀ ਬੇਟੇ ਦਾ ਨਾਮ ਕੀ ਤੁਹਾਡਾ?
ਗਵਾਹੀ ਦੇਗੀ।
ਹਰਵਿੰਦਰ ਸਿੰਘ ਲਾਡੀ।
ਹਰਵਿੰਦਰ ਸਿੰਘ ਲਾਡੀ।
ਹਾਂ, ਤੇ ਉਹ ਨੌਜਵਾਨ ਕੌਣ ਨੇ ਫਿਰ?
ਹਾਂਜੀ ਹਾਂਜੀ ਹਾਂਜੀ।
ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਬਾਪੂ ਜੀ, ਕਿੱਦਾਂ ਦੇਖਦੇ ਹੋ ਕਿ ਜਿਹੜਾ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ?
ਦੇਖੋ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਰਾਹੀਂ ਦੱਸਣੇ ਚਾਹੁੰਦੇ ਆ ਵੀ ਜਿਹੜੇ ਲੋਕ ਗੰਦੇ ਆਂਡੇ ਜਿਹੜੇ ਹੁੰਦੇ ਆ, ਇਹ ਦਸਤਾਰਾਂ ਨੂੰ ਪੈਣ ਲੱਗ ਗਏ ਸਾਡੀਆਂ ਨੂੰ, ਵੀ ਇਹਨਾਂ ਨੂੰ ਪੁੱਛਣੇ ਚਾਹੁੰਦੇ ਆ ਵੀ ਤੁਹਾਨੂੰ ਸਰਕਾਰ ਦਾ ਡਰ ਹੈ ਨਹੀਂ, ਕਾਨੂੰਨ ਦਾ ਡਰ ਹੈ ਨਹੀਂ ਇਹਨਾਂ ਨੂੰ, ਜਿਹੜੇ ਸਰੇਆਮ ਦਾਤ ਲੈ ਕੇ ਘੁੰਮਦੇ ਆ। ਸਾਨੂੰ ਹੁਣੇ ਹੁਣੇ ਖਬਰ ਲੱਗੀ ਆ, ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕਿਹਾ, ਮਹੱਲੇ ਵਾਲਿਆਂ ਨੇ, ਕਹਿੰਦੇ ਵੀ ਇਹਨਾਂ ਦੀ ਇੰਨੀ ਗੁੰਡਾਗਰਦੀ ਹੈਗੀ ਆ, ਐਡੀ ਤਕੜੀ ਗੁੰਡਾਗਰਦੀ ਆ, ਇਹ ਦਾਤ ਲੈ ਕੇ ਘੁੰਮਦੇ ਆ ਲੋਕਾਂ ਨੂੰ। ਅੱਗੇ ਵੀ ਇਹਨਾਂ ਦੀਆਂ ਲੜਾਈਆਂ ਹੋਈਆਂ, ਅੱਗੇ ਵੀ ਦਾਤ ਦੂਤ ਮਾਰੇ ਕਿਸੇ ਦੇ। ਵੀ ਯਾਰ ਐਡੇ ਵੱਡੇ ਗੁੰਡੇ ਹੋ ਗਏ, ਮੈਨੂੰ ਸਮਝ ਨਹੀਂ ਆਉਂਦੀ ਗੀ ਵੀ ਸਰਕਾਰਾਂ ਤੋਂ ਵੀ ਗੁੰਡੇ ਨਹੀਂ ਡਰਦੇ ਹੈਗੇ, ਵੀ ਦਾਤ ਲੈ ਕੇ ਸਰੇਆਮ ਘੁੰਮਦੇ ਪਏ ਹੈਗੇ। ਵੀ ਸਾਡੇ ਅਫਸਰ ਐਡੇ ਵੱਡੇ ਹੈਗੇ ਆ, ਅਫਸਰਾਂ ਦੀ ਤਾਂ ਚੌਂਕੀਆਂ ਬਣੀਆਂ, ਥਾਣੇ ਬਣਿਆ, ਉੱਥੇ ਜਾਓ ਰਿਪੋਰਟ ਕਰਾਓ ਜੇ ਤੁਹਾਡੇ ਨਾਲ ਕੋਈ ਧੱਕਾ ਹੋਇਆ। ਇਹ ਥੋੜੀ ਵੀ ਤੁਸੀਂ ਸਾਡੀਆਂ ਦਸਤਾਰਾਂ ਨੂੰ ਪਾਓਗੇ ਯਾਰ, ਸਾਡੀਆਂ ਕੇਸਾਂ ਨੂੰ ਪਾਓਗੇ, ਸਾਡੀਆਂ ਬੇਅਦਬੀਆਂ ਕਰੋਗੇ ਕੇਸਾਂ ਦੀਆਂ, ਇਹ ਕਿੱਥੇ ਗੱਲ ਜਾਂਦੀ ਹੈਗੀ ਆ? ਇਹ ਗੁਰਸਿੱਖ ਬੰਦੇ ਆ, ਆਹ ਦੇਖੋ ਸਰਦਾਰ ਬੰਦਾ, ਉਹ ਵੀ ਅੰਮ੍ਰਿਤਧਾਰੀ ਬੰਦਾ ਵਿਚਾਰਾ ਜਿਹੜਾ ਜਿਹਨੇ ਦਸਤਾਰ ਲਾਈ ਆ। ਵੀ ਦੱਸੋ ਤੁਸੀਂ ਇਦਾਂ ਦੇ ਕੰਮ ਕਰਦੇ ਹੋ, ਅੰਮ੍ਰਿਤਧਾਰੀ ਬੰਦੇ ਨੂੰ ਤੁਸੀਂ ਪੈਂਦੇ ਹੋ, ਉਹ ਤੁਸੀਂ ਸ਼ਰਮ ਕਰੋ ਕੁਛ। ਕਹੂੰਗਾ ਇਹਨਾਂ ਨੂੰ ਗੰਦੇ।
ਗਾਲਾਂ ਨਿਕਲਦੀਆਂ, ਇੰਨਾ ਗੁੱਸਾ ਚੜ, ਕਾਨੂੰਨ ਤੋਂ ਮਾਰ ਖਾਂਦੇ ਹੈਗੇ ਆ।
ਨਹੀਂ, ਇਹ ਦੁਕਾਨ ਤੋਂ ਮਹਿਜ ਕੁਝ ਦੂਰੀ ਦੇ ਵਿੱਚ ਰਹਿੰਦੇ ਨੇ ਤੇ ਫੜੇ ਨਹੀਂ ਗਏ ਹਲੇ ਤੱਕ।
ਉਹ ਦੁਕਾਨਾਂ ਵਾਲੇ ਮੈਨੂੰ ਲੱਗਦਾ ਬਾਕੀ ਦੁਕਾਨਾਂ ਵਾਲੇ ਵਿਚਾਰੇ ਡਰ ਗਏ ਯਾਰ, ਜਿੱਥੇ ਕਿਰਪਾਨਾਂ ਦਾਤ ਲੈ ਕੇ ਆਉਣਗੇ, ਦੂਜਿਆਂ ਨੇ ਤਾਂ ਡਰਨਾ ਹੀ ਡਰਨਾ। ਅੱਜ ਦੁਕਾਨਾਂ ਵਾਲੇ ਖੜੇ ਹੋਣ, ਨਾਲ ਖੜ ਕੇ ਹੋਣਗੇ, ਉਹਨਾਂ ਨੂੰ ਪਰਚਾ ਕਰਵਾਉਣ। ਕੱਲ ਨੂੰ ਇਹ ਦੁਕਾਨ ਤੇ ਹੋਇਆ, ਕੱਲ ਨੂੰ ਦੂਜੀ ਦੁਕਾਨ ਤੇ ਵੀ ਹੋ ਸਕਦਾ, ਵਾਕਾ ਹੋ ਸਕਦਾ, ਨਹੀਂ ਹੋ ਸਕਦਾ? ਦੂਜਿਆਂ ਨੂੰ ਵੀ ਪੈਣਗੇ। ਦਾਤ ਲੈ ਕੇ ਘੁੰਮਣਾ ਕੋਈ ਵੱਡੀ ਗੱਲ, ਬਹੁਤ ਵੱਡੀ ਗੱਲ ਹੁੰਦੀ ਆ, ਉਹ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ। ਹੁਣ ਸਾਡਾ ਅਫਸਰ ਸਾਡੇ ਆ ਗਿਆ, ਮਾਨਯੋਗ ਅਫਸਰ, ਤੇ ਸਾਡੀ ਹੁਣ ਅਸੀਂ ਇਹਨਾਂ ਦੇ ਤੱਕ ਆਸ ਰੱਖੀ ਹੋਈ ਆ ਪੂਰੀ, ਸਾਡੀ ਪੂਰੀ ਸੁਣਨਗੇ ਸਾਹਿਬ ਜੀ। ਤੇ ਹੁਣ ਇਹਨਾਂ ਦੇ ਕਰਕੇ ਜੋ ਵੀ ਕਰਨਗੇ ਕਾਰਵਾਈ, ਕਹਿੰਦੇ ਵੀ ਅਸੀਂ ਪਰਚਾ ਪਾਵਾਂਗੇ, ਜੋ ਵੀ ਬਣਦੀ ਆ, ਜੋ ਬਣਦੀ ਆ 295 ਬੀ ਉਹ ਹੀ ਲਵਾਉਣੀ ਲਵਾਉਣੀ ਹੈਗੀ ਆ। ਠੀਕ ਹੈ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਗੱਲਬਾਤ ਜਿਹੜੀ ਉਹਨਾਂ ਦੇ ਨਾਲ ਕੀਤੀ ਗਈ ਹੈ, ਐਸਐਚਓ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਮੌਕੇ ਤੇ ਆਏ ਹੋ, ਗੱਲਬਾਤ ਕੀਤੀ ਹੈ ਵੀ ਕੀ ਹੈ ਪੂਰਾ ਮਾਮਲਾ?
ਹੱਲੇ ਜੀ ਇਹਨਾਂ ਦੇ ਜਿਹੜੇ ਮੁੰਡੇ ਨਾਲ ਦੋਨਾਂ ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ, ਉਹ ਸਾਡੇ ਸਾਹਮਣੇ ਕੋਈ ਨਹੀਂ ਆਇਆ। ਇਹਨਾਂ ਦੇ ਘਰ ਦੇ ਆਏ ਨੇ ਤੇ ਉਹਨਾਂ ਤੋਂ ਜਿੰਨਾ ਕੁ ਪਤਾ ਲੱਗਿਆ ਵੀ ਦੋਨਾਂ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਬਾਕੀ ਇਹਨਾਂ ਦੇ ਸੀਸੀਟੀਵੀ ਫੁਟੇਜ ਅਸੀਂ ਉਹ ਚੈੱਕ ਕਰ ਰਹੇ ਹਾਂ। ਦੋਨੋਂ ਧਿਰਾਂ ਜਦੋਂ ਜਿੰਨਾ ਚਿਰ ਉਹ ਲੜਕੇ ਨਹੀਂ ਸਾਹਮਣੇ ਆਉਣਗੇ, ਓਨਾ ਚਿਰ ਸਾਨੂੰ ਕਲੀਅਰ ਕੱਟ ਪਤਾ ਨਹੀਂ ਲੱਗਣਾ ਜੀ। ਬਾਕੀ ਇਹਨਾਂ ਦੀਆਂ ਦਰਖਾਸਤਾਂ ਸਾਡੇ ਕੋਲ ਨੇ, ਦੋਨਾਂ ਧਿਰਾਂ ਨੇ ਦਰਖਾਸਤਾਂ ਦਿੱਤੀਆਂ, ਐਮਐਲਆਰਾਂ ਲੈਣ ਲਈ ਬੰਦਾ ਭੇਜਤਾ ਹੋਇਆ, ਜੋ ਉਹਦਾ ਰਿਜ਼ਲਟ ਹੋਇਆ ਐਮਐਲਆਰ ਦਾ, ਦੋਨੋਂ ਧਿਰਾਂ ਸਾਡੇ ਸਾਹਮਣੇ ਆਉਣਗੀਆਂ, ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਅਮਲ ਦੇ ਵਿੱਚ ਲਿਆਵਾਂਗੇ।
ਤਾਂ ਬੇਸ਼ੱਕ ਪਰਿਵਾਰ ਕਹਿ ਰਿਹਾ ਦੁਕਾਨ ਦੇ ਵਿੱਚ ਕੰਮ ਕਰਦਾ ਸੀ, ਪੈਸੇ ਪੂਸੇ ਨੂੰ ਲੈ ਕੇ, ਕੋਈ ਰੇਟ ਨੂੰ ਲੈ ਕੇ ਜਿਹੜੀ ਲੜਾਈ ਹੋਈ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਇਹਨਾਂ ਦੀ?
ਉਹ ਜੀ ਜਿੰਨਾ ਚਿਰ ਇਹ ਲੜਕੇ ਸਾਹਮਣੇ ਨਹੀਂ ਆਉਣਗੇ, ਓਨਾ ਚਿਰ ਸਾਨੂੰ ਇਹ ਕਲੀਅਰ ਨਹੀਂ ਜੀ, ਹਾਲੇ ਤੱਕ ਦੂਸਰੀ ਪਾਰਟੀ ਵੀ ਨਹੀਂ ਸਾਹਮਣੇ ਆਈ।
ਦੂਸਰੀ ਪਾਰਟੀ ਮਿਲੀ ਹੈ, ਗੱਲਬਾਤ ਹੋਈ ਉਹਨਾਂ ਨਾਲ? ਸਰ, ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ ਦੋਨੇ ਪਾਰਟੀਆਂ ਦੇ ਖਿਲਾਫ?
ਬਿਲਕੁਲ ਜੀ, ਜੇ ਕਿਸੇ ਨੇ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਵਾਂਗੇ।
ਸੋ ਬਿਲਕੁਲ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਦੋਨੇ ਪਾਰਟੀਆਂ ਜਦੋਂ ਆਹਮਣੇ ਸਾਹਮਣੇ ਹੋਣਗੀਆਂ, ਪੂਰੀ ਗੱਲ ਕਲੀਅਰ ਹੋਏਗੀ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਪਰ ਕਿਤੇ ਨਾ ਕਿਤੇ ਬੜੀ ਮੰਦਭਾਗੀ ਘਟਨਾ ਜੋ ਵਾਪਰੀ ਹੈ। ਹਾਲਾਂਕਿ ਪਰਿਵਾਰ ਕਹਿ ਰਿਹਾ ਕਿ ਇਸ ਦੁਕਾਨ ਦੇ ਵਿੱਚ ਸਾਡਾ ਬੇਟਾ ਕੰਮ ਕਰਦਾ ਸੀ, ਤਾਂ ਕੁਝ ਨੌਜਵਾਨ ਆਉਂਦੇ ਨੇ, ਹਾਲਾਂਕਿ ਉਹ ਪੁੱਛਦੇ ਨੇ ਕਿ ਰੇਟ ਨੂੰ ਲੈ ਕੇ ਕੋਈ ਇਸ਼ੂ ਹੋਇਆ, 100 ਰੁਪਏ ਜਾਂ 150 ਰੁਪਏ ਦਾ ਰੇਟ ਸੀ, ਜਿਸ ਨੂੰ ਉਹ ਕਹਿੰਦੇ ਨੇ ਕਿ ਰੇਟ ਜਿਹੜਾ ਵੱਧ ਹੈ। ਤਾਂ ਉਸ ਤੋਂ ਬਾਅਦ ਉਸ ਨੌਜਵਾਨ ਦੀ kutmaar ਕੀਤੀ ਜਾਂਦੀ ਹੈ, ਦਸਤਾਰਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਜਿਹਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਅੰਦਰ ਪਹਿਲਾਂ ਤਾਂ ਉਹਨੂੰ ਦੁਕਾਨ ਦੇ ਵਿੱਚ ਕੁੱਟਦੇ ਨੇ, ਤਾਂ ਉਸ ਤੋਂ ਬਾਅਦ ਘੜੀਸ ਕੇ ਬਾਹਰ ਲੈ ਕੇ ਆਉਂਦੇ ਨੇ। ਤਾਂ ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੀ ਸਿੱਖ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਉਹ ਵੀ ਪਹੁੰਚੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਇਨਸਾਫ ਦਵਾ ਕੇ ਰਵਾਂਗੇ ਕਿ ਜਿਸ ਤਰੀਕੇ ਦੇ ਨਾਲ ਉਸ ਦੀ kutmaar ਕੀਤੀ ਗਈ ਹੈ। ਤੇ ਉੱਥੇ ਪੁਲਿਸ ਕਹਿ ਰਹੀ ਹੈ ਕਿ ਦੋਨੇ ਪਾਰਟੀਆਂ ਜਦੋਂ ਮਿਲਣਗੀਆਂ, ਉਹਨਾਂ ਨਾਲ ਗੱਲਬਾਤ ਹੋਏਗੀ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।